Canada ਤੋਂ ਤਿੰਨ ਵੱਡੀਆਂ ਅਪਡੇਟ ਤੇ ਤਿੰਨੇ ਵੱਡੀਆਂ ਅਪਡੇਟ ਜਿਹੜੀਆਂ ਨੇ ਉਹ ਆਈਆਂ ਨੇ ਹੈਲਥ ਕੇਅਰ ਸੈਕਟਰ ਨਾਲ ਜੁੜੀਆਂ ਹੋਈਆਂ, ਸਪੈਸ਼ਲੀ ਪ੍ਰੋਫੈਸ਼ਨਲ ਡਾਕਟਰਸ ਦੇ ਨਾਲ ਜੁੜੀਆਂ ਹੋਈਆਂ। ਸੋ ਹੈਲਥ ਕੇਅਰ ਪ੍ਰੋਫੈਸ਼ਨਲਸ ਜੇਕਰ ਹੈਗੇ ਹੋ ਤੁਸੀਂ ਕੈਨੇਡਾ ਦੇ ਵਿੱਚ, ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਹਾਨੂੰ PR ਦਾ ਇੱਕ ਬਹੁਤ ਚੰਗਾ ਪਾਥਵੇ ਮਿਲਣ ਜਾ ਰਿਹਾ ਹੈ। ਦੂਜੀ ਗੱਲ, ਜੇਕਰ ਹੈਲਥ ਕੇਅਰ ਦੇ ਵਿੱਚ ਹੋ ਤੁਸੀਂ, ਤਾਂ ਤੁਸੀਂ ਵਰਕ ਪਰਮਿਟ ਜੇਕਰ ਕੈਨੇਡਾ ਦੇ ਵਿੱਚ ਅਪਲਾਈ ਕਰਦੇ ਹੋ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡਾ ਵਰਕ ਪਰਮਿਟ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਹੈ ਉਹ ਮਹਿਜ਼ ਹੁਣ 14 ਦਿਨ ਦਾ ਰਹਿ ਜਾਵੇਗਾ। ਉਸ ਤੋਂ ਬਾਅਦ ਐਲੋਕੇਸ਼ਨਸ ਨੂੰ ਲੈ ਕੇ ਪ੍ਰੋਵਿੰਸਸ ਨੂੰ ਹੱਕ ਹੋਵੇਗਾ ਕਿ 5-5 ਹਜ਼ਾਰ ਡਾਕਟਰਸ ਜਿਹੜੇ ਹੈ ਉਹਨਾਂ ਦੀ ਐਲੋਕੇਸ਼ਨ ਵਧਾ ਦਿੱਤੀ ਗਈ ਹੈ ਪ੍ਰੋਵਿੰਸ ਵਾਈਜ਼। ਸੋ ਇਹ ਪੂਰਾ ਐਕਚੁਅਲ ਦੇ ਵਿੱਚ ਖਬਰ ਕੀ ਹੈ, ਡਿਟੇਲ ਦੇ ਵਿੱਚ ਬੜੇ ਸਿੰਪਲ ਢੰਗ ਦੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਇਸ ਚੀਜ਼ ਨੂੰ ਸਮਝਾਂਗੇ।
We know that for Canada's healthcare system, the last several, several years, particularly since COVID, things have not been easy. We are reserving 5,000 federal admission spaces for provinces and territories to nominate licensed doctors who hold job offers. These are dedicated spaces over and above the annual allocations. So when a province or territory finds a qualified doctor, federal caps will not be a barrier. We are deploying federal tools to support this effort. We are launching a new express entry category specifically for international doctors with at least 1 year of Canadian work experience in the present years. Effective immediately, for provincially selected doctors, we are offering expedited processing of work permits, and I can tell you that's a big deal. A doctor will be able to secure a job, get nominated by a province or territory, and have their work permit processed in just 14 days.
PR ਦੀ ਇੱਕ ਹੋਰ ਕੈਟਾਗਰੀ ਜਿਹੜੀ ਹੈ ਉਹ ਸ਼ਾਮਲ ਕਰ ਦਿੱਤੀ ਗਈ ਹੈ ਤੇ ਇਸ ਕੈਟਾਗਰੀ ਦੇ ਅੰਡਰ ਮੰਨਿਆ ਜਾ ਰਿਹਾ ਕਿ 2026 ਦੇ ਵਿੱਚ ਤੁਹਾਨੂੰ ਡਰਾਅ ਵੀ ਦੇਖਣ ਨੂੰ ਮਿਲਣਗੇ। ਹੁਣ ਇਹ ਨਵੀਂ ਕੈਟਾਗਰੀ ਜਿਹੜੀ ਹੈ ਉਹ ਹੈਲਥ ਕੇਅਰ ਪ੍ਰੋਫੈਸ਼ਨਲਸ ਵਾਸਤੇ ਐਡ ਕੀਤੀ ਗਈ ਹੈ। ਦਰਅਸਲ ਐਕਸਪ੍ਰੈਸ ਐਂਟਰੀ ਦੇ ਅੰਦਰ ਜਿਹੜੀਆਂ ਹੁਣ ਤੱਕ 6 ਕੈਟਾਗਰੀ ਸੀਗੀਆਂ, ਉਹਦੇ ਵਿੱਚੋਂ ਹੁਣ ਇੱਕ ਨਵੀਂ ਐਕਸਪ੍ਰੈਸ ਐਂਟਰੀ ਦੇ under physician with Canadian work experience ਨਾਮ ਦੀ ਕੈਟਾਗਰੀ ਜਿਹੜੀ ਹੈ ਉਹ ਐਡ ਕੀਤੀ ਗਈ ਹੈ। ਇਹਦੇ ਵਿੱਚ general practitioner and family physicians ਜਿਹੜੇ ਆ, ਜਿਨ੍ਹਾਂ ਦਾ NOC code 31102 ਹੈ, ਸਪੈਸ਼ਲਿਸਟ ਇਨ ਸਰਜਰੀ 31101 ਵਾਲੇ, ਉਦੋਂ ਬਾਅਦ specialist in clinical and laboratory ਮੈਡੀਸਿਨਸ 3100 ਵਾਲੇ। ਯਾਨੀ ਕਿ ਇਹ ਜਿਹੜੇ ਤਿੰਨ NOC code ਹੈ, ਉਹ ਇਸ ਨਵੀਂ ਕੈਟਾਗਰੀ ਦੇ ਅੰਡਰ ਜਿਹੜੇ ਹੈ ਉਹ ਐਡ ਕੀਤੇ ਜਾ ਰਹੇ ਨੇ ਤੇ ਇਹਦੇ ਅੰਡਰ ਜਿਹੜਾ ਉਹ 2026 ਦੇ ਵਿੱਚ ਤੁਹਾਨੂੰ ਇਨਵੀਟੇਸ਼ਨਸ ਵੀ ਦੇਖਣ ਨੂੰ ਮਿਲਣਗੀਆਂ। ਇਹਦੇ ਵਾਸਤੇ ਇੱਕ ਸਪੈਸ਼ਲ ਗੱਲ ਕੀ ਹੈ ਕਿ ਭਈ ਜੇਕਰ ਤੁਸੀਂ ਇਸ ਕੈਟਾਗਰੀ ਦੇ ਵਿੱਚ ਫਾਲ ਕਰਨਾ ਹੈ, ਤੁਹਾਡੇ ਕੋਲ ਕੈਨੇਡੀਅਨ 1 ਸਾਲ ਦਾ ਤਜਰਬਾ ਹੋਣਾ ਜ਼ਰੂਰੀ ਹੈ, ਯਾਨੀ ਲਾਜ਼ਮੀ ਹੈ। ਉਹ ਤੇ ਸਿੰਪਲ ਜਿਹੀ ਗੱਲ ਹੈ ਕਿ ਐਕਸਪ੍ਰੈਸ ਐਂਟਰੀ ਦੇ CEC ਵਾਸਤੇ ਜਾਂ ਵਾਸਤੇ ਵੀ ਆਪਾਂ ਨੂੰ 1 ਸਾਲ ਦਾ ਐਕਸਪੀਰੀਅੰਸ ਚਾਹੀਦਾ ਹੁੰਦਾ ਸੀਗਾ, ਤੇ ਜੇਕਰ ਇੱਧਰ 1 ਸਾਲ ਦਾ ਐਕਸਪੀਰੀਅੰਸ ਤੁਹਾਡੇ ਕੋਲ ਹੁੰਦਾ ਹੈ ਤਾਂ ਤੁਸੀਂ ਇਸ ਕੈਟਾਗਰੀ ਦੇ ਅੰਡਰ ਫਾਲ ਕਰ ਜਾਓਗੇ। ਤੇ ਜਿਹੜੀਆਂ ਹੁਣ ਤੱਕ 6 ਕੈਟਾਗਰੀਜ਼ ਨੇ, ਉਹਨਾਂ ਦੇ ਵਿੱਚੋਂ ਇੱਕ ਹੈਲਥ ਕੇਅਰ ਤੇ ਸੋਸ਼ਲ ਸਰਵਿਸ ਦੀ ਕੈਟਾਗਰੀ ਹੈ, ਉਹ ਤੋਂ ਇਹ ਕੈਟਾਗਰੀ ਡਿਫਰੈਂਟ ਹੋਣ ਵਾਲੀ ਹੈ। ਡਿਫਰੈਂਟ ਕਿਵੇਂ ਹੋਣ ਵਾਲੀ ਹੈ? ਜਿਹੜੀ ਸੋਸ਼ਲ ਸਰਵਿਸ ਤੇ ਹੈਲਥ ਕੇਅਰ ਵਾਲੀ ਕੈਟਾਗਰੀ ਹੈ, ਉਹਦੇ ਵਿੱਚ ਇਹ ਕੋਈ ਮਾਪਦੰਡ ਨਹੀਂ ਹੈਗਾ ਕਿ ਤੁਹਾਡਾ ਵਰਕ ਐਕਸਪੀਰੀਅੰਸ ਵਿਦਇਨ ਕੈਨੇਡਾ ਦਾ ਹੋਵੇ ਜਾਂ ਆਊਟਸਾਈਡ ਕੈਨੇਡਾ ਦਾ ਹੋਵੇ, ਇਹ ਮੈਟਰ ਨਹੀਂ ਕਰਦਾ। ਪਰ ਇਹਦੇ ਵਿੱਚ ਸਪੈਸ਼ਲੀ ਇਹ ਚੀਜ਼ ਮੈਂਸ਼ਨ ਹੈ ਕਿ ਭਈ ਤੁਹਾਡਾ ਜਿਹੜਾ ਵਰਕ ਐਕਸਪੀਰੀਅੰਸ ਹੈ ਉਹ ਇਨਸਾਈਡ ਕੈਨੇਡਾ ਦਾ ਐਟਲੀਸਟ 1 ਸਾਲ ਦਾ ਹੋਣਾ ਜ਼ਰੂਰੀ ਹੈ। ਇੱਕ ਤੇ ਇਹ ਚੀਜ਼ ਹੋ ਗਈ। ਦੂਜੀ ਗੱਲ, ਜਿਹੜੀ ਇਹ ਨਵੀਂ ਕੈਟਾਗਰੀ ਹੋਵੇਗੀ, ਇਹਦੇ ਅੰਡਰ ਜਿਹੜੇ ਹੈਲਥ ਕੇਅਰ ਦੇ ਕੁਛ ਹੀ NOC code ਜਿਹੜੇ ਹੈ ਉਹ ਇਨਕਲੂਡ ਕੀਤੇ ਗਏ ਤੇ ਜਿਹੜੀ ਸੋਸ਼ਲ ਸਰਵਿਸ ਤੇ ਹੈਲਥ ਕੇਅਰ ਵਾਲੀ ਕੈਟਾਗਰੀ ਹੈ, ਉਹਦੇ ਵਿੱਚ ਹੈਲਥ ਕੇਅਰ ਦੇ ਜ਼ਿਆਦਾ ਸੈਕਟਰ ਹੈਗੇ ਨੇ। ਚਲੋ, ਇਹ ਤੇ ਗੱਲ ਹੋ ਗਈ ਜਿਹੜਾ PR ਦਾ ਇਹਨਾਂ ਦੀ ਨਵੀਂ ਪਾਥਵੇ ਆ ਉਹਦੀ। ਉਸ ਤੋਂ ਇਲਾਵਾ ਇਹਨਾਂ ਨੇ ਪ੍ਰੋਵਿੰਸ਼ੀਅਲ ਗਵਰਨਮੈਂਟਸ ਨੂੰ ਇਹ ਅਥਾਰਟੀ ਦਿੱਤੀ ਹੈ, ਪ੍ਰੋਵਿੰਸਸ ਨੂੰ, ਕਿ ਉਹ 5-5 ਹਜ਼ਾਰ ਐਲੋਕੇਸ਼ਨਸ ਜਿਹੜੀਆਂ ਨੇ ਉਹ ਆਪਣੀਆਂ ਜਿਹੜਾ ਵੀ ਐਨੂਅਲ ਕੋਟਾ ਹੈ ਉਹ ਤੋਂ ਇਲਾਵਾ 5-5 ਹਜ਼ਾਰ ਡਾਕਟਰਸ ਤੇ ਨਰਸਿਸ ਤੇ ਯਾਨੀ ਕਿ ਜਿਹੜੇ ਹੈਲਥ ਕੇਅਰ ਪ੍ਰੋਫੈਸ਼ਨਲਸ ਨੇ ਉਹਨਾਂ ਨੂੰ ਐਡ ਕਰ ਸਕਦੀ ਹੈ ਆਪਣੇ ਐਲੋਕੇਸ਼ਨਸ ਦੇ ਵਿੱਚ। ਹੁਣ ਇਹਦੇ ਵਿੱਚ ਕੀ ਹੈ? ਇਹ ਸਪੈਸ਼ਲ ਐਲੋਕੇਸ਼ਨਸ ਹੈ ਜਿਹਦੇ ਵਿੱਚ ਕੈਨੇਡਾ ਗਵਰਨਮੈਂਟ ਨੇ ਇਹ ਕਿਹਾ ਹੈ ਕਿ 5000 ਫੈਡਰਲ ਐਡਮਿਸ਼ਨਸ ਸਪੇਸਿਸ ਹੋਣਗੀਆਂ ਪ੍ਰੋਵਿੰਸਸ ਤੇ ਟੈਰੀਟਰੀਜ਼ ਵਾਸਤੇ, ਜਿਹੜੇ ਕਿ ਲਾਇਸੈਂਸ ਡਾਕਟਰਸ ਨੂੰ ਜੌਬ ਆਫਰ ਦੇ ਨਾਲ ਪਰਮਾਨੈਂਟ ਯਾਨੀ PR ਦਾ ਪ੍ਰੋਗਰਾਮ ਜਾਂ PNP ਦੇ ਅੰਡਰ ਜਿਹੜਾ ਵਾ ਉਹ ਇਹ ਸਪੌਟਸ ਜਿਹੜੇ ਆ ਉਹ ਹੋਣਗੇ ਤੇ ਐਨੂਅਲ ਐਲੋਕੇਸ਼ਨ PNP ਦੀ ਜਿਹੜੀ ਹੈ ਉਸ ਤੋਂ ਵੱਖਰੇ ਹੋਣਗੇ, ਯਾਨੀ ਕਿ ਐਨੂਅਲ ਐਲੋਕੇਸ਼ਨ ਦੇ ਉੱਤੇ ਵੀ ਕੋਈ ਫਰਕ ਨਹੀਂ ਪਵੇਗਾ, ਇਹ ਐਡੀਸ਼ਨਲੀ ਹੋਰ ਜ਼ਿਆਦਾ ਹੋਣਗੇ। ਹੁਣ ਇਹਦੇ ਨਾਲ ਕੀ ਹੈ ਕਿ ਪ੍ਰੋਵਿੰਸਸ ਨੂੰ ਆਪਣਾ ਹੈਲਥ ਕੇਅਰ ਸੈਕਟਰ ਜਿਹੜਾ ਉਹਨੂੰ ਮਜ਼ਬੂਤ ਕਰਨ ਵਾਸਤੇ ਥੋੜ੍ਹੀਆਂ ਐਲੋਕੇਸ਼ਨਸ ਵੱਧ ਮਿਲ ਜਾਣਗੀਆਂ ਤੇ ਅਲੱਗ ਮਿਲ ਜਾਣਗੀਆਂ। ਉਹਦੇ ਨਾਲ ਕੀ ਹੈ ਕਿ ਖਾਸ ਕਰਕੇ ਜਿਹੜੀਆਂ ਪ੍ਰੋਵਿੰਸਸ ਹੈਲਥ ਕੇਅਰ ਤੋਂ ਜੂਝ ਰਹੀਆਂ ਨੇ, ਹੈਲਥ ਕੇਅਰ ਪ੍ਰੋਫੈਸ਼ਨਲਸ ਤੋਂ, ਜਿੱਥੇ ਲੰਮੀ ਲੰਮੀ ਵੇਟਿੰਗਸ ਹੁੰਦੀ ਹੈ ਹੈਲਥ ਕੇਅਰ ਦੇ ਨਾਮ ਦੇ ਉੱਤੇ ਹਸਪੀਟਲਸ ਦੇ ਵਿੱਚ ਜਾਂ ਕਲੀਨਿਕਲ ਲੈਬੋਰੇਟਰੀ ਵਗੈਰਾ ਦੇ ਵਿੱਚ, ਉਹਨਾਂ ਚੀਜ਼ਾਂ ਤੋਂ ਬਚਿਆ ਜਾ ਸਕੇਗਾ।
ਹੁਣ ਇਸ ਤੋਂ ਇਲਾਵਾ ਇੱਕ ਹੋਰ ਇਹਦੇ ਵਿੱਚ ਨਵੀਂ ਅਨਾਉਂਸਮੈਂਟ ਹੈ, ਉਹ ਹੈ ਕਿ ਭਈ ਜਦੋਂ ਤੁਹਾਨੂੰ ਪ੍ਰੋਵਿੰਸ ਨੋਮੀਨੇਟ ਕਰ ਦਿੰਦੀ ਹੈ, ਤਾਂ ਉਸ ਤੋਂ ਬਾਅਦ ਜੇਕਰ ਤੁਸੀਂ ਆਪਣਾ ਵਰਕ ਪਰਮਿਟ ਲਗਾਉਣਾ ਹੈ, ਤਾਂ ਉਹ ਵਰਕ ਪਰਮਿਟ ਜਿਹੜਾ ਤੁਹਾਡਾ ਉਹ ਵਿਦਇਨ 40 ਡੇਜ਼ ਤੁਹਾਡਾ ਪ੍ਰੋਸੈਸਿੰਗ ਟਾਈਮ ਹੋਵੇਗਾ, ਯਾਨੀ 14 ਦਿਨ ਦੇ ਵਿੱਚ ਵਿੱਚ ਤੁਹਾਡਾ ਵਰਕ ਪਰਮਿਟ ਅਪਰੂਵ ਹੋਵੇਗਾ। ਯਾਨੀ ਕਿ ਤੁਹਾਡੇ ਜਿਹੜਾ ਤੁਸੀਂ ਕੰਮ ਕਰ ਰਹੇ ਸੀਗਾ, ਇੱਕ ਪਾਸੇ ਤੁਹਾਡੀ ਪੀਆਰ ਚੱਲਦੀ ਰਹੇ ਪਰ ਦੂਜੇ ਪਾਸੇ ਤੁਹਾਡੇ ਕੰਮ ਦੇ ਵਿੱਚ ਗੈਪ ਨਹੀਂ ਪੈ ਪਾਵੇਗਾ, ਕੋਈ ਇਦਾਂ ਦਾ ਇਸ਼ੂ ਜਿਹੜਾ ਉਹ ਨਹੀਂ ਆਉਣਾ ਹੈਗਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵਲੌਗ ਸਮਝ ਵਿੱਚ ਆਇਆ ਹੋਵੇਗਾ, ਸੌਖੇ ਢੰਗ ਨਾਲ ਸਮਝੇ ਹੋਗੇ। ਫਿਰ ਵੀ ਕੋਈ ਕਨਫਿਊਜ਼ਨ ਹੈ, WhatsApp ਦਾ ਨੰਬਰ ਨੀਚੇ ਦਿੱਤਾ ਹੋਇਆ, ਅਪਾਇੰਟਮੈਂਟ ਲੈ ਲਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਬਾਕੀ ਇੱਕ ਵਾਰ ਫਿਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਤੁਸੀਂ ਇੰਨੀ ਫਿਕਰ ਕਰਦੇ ਹੋ। ਬਹੁਤ ਮੈਸੇਜ, ਬਹੁਤ ਕਾਲਸ ਆਈਆਂ ਨੇ ਇਸ ਕਰਕੇ ਕਿ ਸਰ, ਪ੍ਰੋਪਰ ਤੁਹਾਡੀਆਂ ਵੀਡੀਓਜ਼ ਕਿਉਂ ਨਹੀਂ ਆ ਪਾ ਰਹੀਆਂ, ਕੋਈ ਇਸ਼ੂ ਤੇ ਨਹੀਂ ਚੱਲ ਰਿਹਾ? ਸੋ ਮੈਂ ਬਿਲਕੁਲ ਠੀਕ ਠਾਕ ਆ, ਬਟ ਆਪਣੇ ਪਰਸਨਲ ਕੰਮ ਕਰਕੇ ਥੋੜਾ ਜਿਹਾ ਬਿਜ਼ੀ ਹੋਣ ਦਾ ਕਰਕੇ ਮੈਂ ਟਾਈਮ ਨਹੀਂ ਸੀ ਕੱਢ ਪਾ ਰਿਹਾ, ਪਰ ਹੁਣ ਰੈਗੂਲਰ ਵੀਡੀਓਜ਼ ਆਉਣਗੀਆਂ। ਧੰਨਵਾਦ।